ਏਸ਼ੀਆ ਰੈਸਲਿੰਗ ਚੈਂਪੀਅਨਸ਼ਿਪ ਵਿੱਚ ਇੰਡੀਆ ਦੀ ਪੂਰਵੀ ਸ਼ਰਮਾ ਪਹੁੰਚੀ ਫਾਈਨਲ ਵਿੱਚ। ਵਿਦੇਸ਼ੀ ਧਰਤੀ ਕਜ਼ਾਕਿਸਤਾਨ ਵਿਖੇ ਪਹਿਲੀ ਵਾਰ ਕੁਸ਼ਤੀ ਲੜ ਰਹੀ ਹੈ ਪੂਰਵੀ ਸ਼ਰਮਾ। ਇਲਾਕੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇਲਾਕੇ ਦੇ ਇਕਲੌਤੇ ਅਖਾੜਾ ਮੁੱਲਾਂਪੁਰ ਨਿਊ CHANDIGARH ਦੀ ਪਹਿਲਵਾਨ ਅਤੇ ਅਖਾੜਾ ਮੁੱਲਾਂਪੁਰ ਨਿਊ CHANDIGARH ਦੇ ਸੰਚਾਲਕ ਸ੍ਰੀ ਵਿਨੋਦ ਸ਼ਰਮਾ ਉਰਫ ਗੁੱਲੂ ਪਹਿਲਵਾਨ ਦੀ ਹੋਣਹਾਰ ਬੇਟੀ ਪੂਰਵੀ ਸ਼ਰਮਾ ਪਹਿਲੀ ਵਾਰ ਵਿਦੇਸ਼ ਦੀ ਧਰਤੀ ਵਿਖੇ ਕਜ਼ਾਕਿਸਤਾਨ ਵਿੱਚ ਰੈਸਲਿੰਗ ਚੈਂਪੀਅਨਸ਼ਿਪ ਵਿੱਚ ਭਾਗ ਲਿਆ ਹੈ। ਇਸ ਗੱਲ ਦਾ ਪ੍ਰਗਟਾਵਾ ਕਰਦਿਆਂ ਸਮਾਜ ਸੇਵੀ, ਖੇਡ ਪ੍ਰਮੋਟਰ ਅਤੇ ਦਾਸ ਐਸੋਸੀਏਟ ਦੇ ਸੰਚਾਲਕ ਅਤੇ ਪੂਰਵੀ ਸ਼ਰਮਾ ਦੇ ਤਾਇਆ ਜੀ ਸ੍ਰੀ ਰਵੀ ਸ਼ਰਮਾ ਨੇ ਦੱਸਿਆ ਕਿ ਪੂਰਵੀ ਸ਼ਰਮਾ, ਜੋ ਕਿ ਅੱਜ ਇੰਟਰਨੈਸ਼ਨਲ ਕੋਚ ਜੋਗਿੰਦਰ ਸਿੰਘ ਅਤੇ ਰੈਫਰੀ ਸ਼ਿਵਾਜੀ ਗਰੇਵਾਲ ਦੀ ਅਗਵਾਈ ਹੇਠ ਪਹਿਲੀ ਵਾਰ ਅੰਡਰ 15 66 ਕਿਲੋ ਵਰਗ ਦੇ ਮੁਕਾਬਲੇ ਵਿੱਚ ਭਾਗ ਲੈ ਰਹੀ ਹੈ। ਭਾਰਤ ਦੀ ਮੇਜ਼ਬਾਨੀ ਕਰਦਿਆਂ ਪੂਰਵੀ ਸ਼ਰਮਾ ਕਜ਼ਾਕਿਸਤਾਨ ਵਿਖੇ 5 ਜੁਲਾਈ ਤੋਂ 13 ਜੁਲਾਈ ਤੱਕ ਏਸ਼ੀਆ ਰੈਸਲਿੰਗ ਚੈਂਪੀਅਨਸ਼ਿਪ ਵਿੱਚ ਭਾਗ ਲੈ ਰਹੀ ਹੈ। ਜ਼ਿਕਰਯੋਗ ਹੈ ਕਿ 5 ਜੁਲਾਈ ਤੋਂ ਸ਼ੁਰੂ ਹੋਏ ਏਸ਼ੀਆ ਚੈਂਪੀਅਨਸ਼ਿਪ ਵਿੱਚ ਭਾਰਤ ਦੀ ਪੂਰਵੀ ਸ਼ਰਮਾ ਨੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਚੀਨ ਨੂੰ ਤੇ ਜਾਪਾਨ ਨੂੰ 6-1 ਨਾਲ, ਮੰਗੋਲੀਆ ਨੂੰ 10-0 ਨਾਲ ਤੇ ਕਜ਼ਾਕਿਸਤਾਨ ਨੂੰ 10-0 ਨਾਲ ਹਰਾ ਕੇ ਫਾਈਨਲ ਵਿੱਚ ਜਗ੍ਹਾ ਪੱਕੀ ਕੀਤੀ ਹੈ। ਉਹਨਾਂ ਦੱਸਿਆ ਕਿ ਪੂਰਵੀ, ਜੋ ਕਿ ਚਿਤਕਾਰਾ ਇੰਟਰਨੈਸ਼ਨਲ ਸਕੂਲ ਵਿੱਚ CHANDIGARH ਵਿਖੇ 9ਵੀਂ ਜਮਾਤ ਵਿੱਚ ਪੜ੍ਹ ਰਹੀ ਹੈ। ਇਸ ਮੌਕੇ ਗੋਲੂ ਪਹਿਲਵਾਨ ਨੇ ਕਿਹਾ ਕਿ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਅੱਜ ਉਹਨਾਂ ਦੀ ਧੀ ਸਾਡੇ ਵਾਂਗ ਹੀ ਵਿਦੇਸ਼ ਵਿੱਚ ਵੀ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੀ ਹੈ। ਇਸ ਮੌਕੇ ਅਖਾੜਾ ਮੁੱਲਾਂਪੁਰ ਦੇ ਕੋਚ ਸੰਦੀਪ ਸਿੰਘ ਵੱਲੋਂ ਵੀ ਪੂਰਵੀ ਸ਼ਰਮਾ ਨੂੰ ਸ਼ੁਭਕਾਮਨਾ ਦਿੱਤੀਆਂ ਗਈਆਂ। ਜ਼ਿਕਰਯੋਗ ਹੈ ਕਿ ਗੋਲੂ ਪਹਿਲਵਾਨ ਅਤੇ ਰਵੀ ਸ਼ਰਮਾ ਪਹਿਲਵਾਨ ਵੀ ਆਪਣੇ ਸਮੇਂ ਦੇ ਨਾਮਵਰ ਪਹਿਲਵਾਨ ਰਹੇ ਹਨ ਅਤੇ ਇਸੇ ਤਰ੍ਹਾਂ ਪੰਜਾਬ ਤੋਂ ਇਲਾਵਾ ਬਾਹਰਲੀ ਸਟੇਟਾਂ, ਇੰਟਰਨੈਸ਼ਨਲ ਪੱਧਰ 'ਤੇ ਖੇਡਾਂ ਵਿੱਚ ਨਾਮ ਰੌਸ਼ਨ ਕਰ ਚੁੱਕੇ ਹਨ।